ਵਿਖੇ ਪਠਾਨਕੋਟ ਦੇ ਮਿਸ਼ਨ ਰੋਡ ਵਿਖੇ ਸਥਿਤ ਗੁਰਦੁਆਰਾ ਸ਼੍ਰੀ ਸੰਤ ਆਸ਼ਰਮ ਵਿਖੇ ਸਮਰ ਕੈਂਪ ਦਾ ਆਯੋਜਨ ਕੀਤਾ ਗਿਆ ਹੈ। ਤੇ ਦੱਸ ਦਈਏ, ਹਰ ਸਾਲ ਇਹ ਸਮਰ ਕੈਂਪ ਜਿਹੜਾ ਹੈ ਬੱਚਿਆਂ ਦੇ ਲਈ ਲਗਾਇਆ ਜਾਂਦਾ ਹੈ ਤਾਂ ਕਿ ਬੱਚੇ ਜਿਹੜੇ ਨੇ ਸਿੱਖੀ ਇਤਿਹਾਸ ਦੇ ਬਾਰੇ ਜਾਣ ਸਕਣ, ਆਪਣੇ ਵੀਰ ਯੋਧਿਆਂ ਦੇ ਬਾਰੇ ਤੇ ਗੁਰੂਆਂ ਬਾਰੇ ਜਿਹੜੀ ਹੈ ਉਹਨਾਂ ਨੂੰ ਜਾਣਕਾਰੀ ਹੋ ਸਕੇ। ਤੇ ਉਪਰਾਲਾ ਜਿਹੜਾ ਹੈ ਉਹ ਕੀਤਾ ਜਾਂਦਾ ਹੈ ਪ੍ਰਬੰਧਕ ਕਮੇਟੀ ਦੇ ਵੱਲੋਂ, ਜਿੱਥੇ ਕਿ 100 ਤੋਂ ਵੱਧ ਬੱਚਿਆਂ ਨੇ ਜਿਹੜਾ ਹੈ ਸਮਰ ਕੈਂਪ ਦੇ ਵਿੱਚ ਹਿੱਸਾ ਲਿਆ ਤੇ 8 ਤੋਂ ਲੈ ਕੇ 14 ਤਰੀਕ ਤੱਕ ਇਹ ਸਮਰ ਕੈਂਪ ਜਿਹੜਾ ਹੈ ਲੱਗਿਆ ਸੀ, ਜਿੱਥੇ ਕਿ ਬੱਚਿਆਂ ਨੂੰ ਗੁਰਬਾਣੀ, ਗੁਰਸ਼ਬਦ, ਗੱਤਕਾ, ਦੁਮਾਲੇ ਅਤੇ ਦਸਤਾਰਬੰਦੀ ਕਰਨਾ ਜਿਹੜਾ ਹੈ ਸਿਖਾਇਆ ਜਾਂਦਾ ਤੇ ਫਿਰ ਉਸ ਤੋਂ ਬਾਅਦ ਮੁਕਾਬਲੇ ਹੁੰਦੇ ਨੇ। ਤੇ 15 ਤਰੀਕ ਨੂੰ ਇਸ ਦਾ ਫਾਈਨਲ ਮੁਕਾਬਲਾ ਜਿਹੜਾ ਹੈ ਉਹ ਕਰਵਾਇਆ ਗਿਆ ਸੀ, ਜਿਸ ਦੇ ਵਿੱਚ ਪਹਿਲੇ, ਦੂਜੇ ਤੇ ਤੀਜੇ ਸਥਾਨ ਤੇ ਰਹਿਣ ਵਾਲੇ ਬੱਚਿਆਂ ਨੂੰ ਜਿਹੜਾ ਹੈ ਸਨਮਾਨਿਤ ਵੀ ਕੀਤਾ ਗਿਆ ਤੇ ਸਨਮਾਨਿਤ ਉਹਨਾਂ ਨੂੰ ਜਿਹੜਾ ਹੈ ਆਏ ਹੋਏ ਮੁੱਖ ਮਹਿਮਾਨਾਂ ਦੇ ਵੱਲੋਂ ਕੀਤਾ ਗਿਆ, ਜਿਸ ਦੀ ਜਾਣਕਾਰੀ ਪ੍ਰਬੰਧਕ ਕਮੇਟੀ ਦੇ ਵੱਲੋਂ ਸਾਡੇ ਨਾਲ ਸਾਂਝੀ ਕੀਤੀ ਗਈ ਹੈ। ਆਓ ਦੇਖਦੇ ਹਾਂ ਤਸਵੀਰਾਂ ਤੇ ਜਾਣਕਾਰੀ ਲੈਂਦੇ ਹਾਂ ਪ੍ਰਬੰਧਕ ਕਮੇਟੀ ਤੋਂ, ਕਿਸ ਤਰ੍ਹਾਂ ਦੇ ਨਾਲ ਇਹ ਸਮਰ ਕੈਂਪ ਜਿਹੜਾ ਹੈ ਸਫਲਤਾਪੂਰਵਕ ਸੰਪੰਨ ਜਿਹੜਾ ਹੈ ਉਹ ਹੋਇਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਦੇ ਬੇਨਤੀ ਹੈ ਕਿ ਗੁਰਦੁਆਰਾ ਸੰਤ ਆਸ਼ਰਮ, ਮਿਸ਼ਨ ਰੋਡ, ਪਠਾਨਕੋਟ, ਸੰਤ ਬਾਬਾ ਇਕਬਾਲ ਸਿੰਘ ਜੀ ਦੇ ਤਪ ਸਥਾਨ ਵਿਖੇ ਹਰ ਸਾਲ ਬੱਚਿਆਂ ਨੂੰ ਸਿੱਖੀ ਵੱਲ ਪ੍ਰੇਰਿਤ ਕਰਨ ਲਈ ਇੱਕ ਗੁਰਮਤਿ ਸਮਰ ਕੈਂਪ ਲਗਾਇਆ ਜਾਂਦਾ ਗਰਮੀ ਦੀ ਛੁੱਟੀਆਂ ਦੇ ਵਿੱਚ, ਤਾਂ ਜੋ ਬੱਚੇ ਜਿਹੜੇ ਆ ਉਹ ਮਾੜੀ ਸੁਸਾਇਟੀ ਤੋਂ ਬਚ ਕੇ ਸਿੱਖੀ ਵਾਲੇ ਪਾਸੇ ਲੱਗ ਸਕਣ। ਇਸ ਕੈਂਪ ਦੇ ਵਿੱਚ ਬੱਚਿਆਂ ਨੂੰ ਇਤਿਹਾਸ, ਗੁਰਬਾਣੀ, ਦਸਤਾਰਾਂ, ਦੁਮਾਲੇ, ਗੱਤਕਾ, ਸਾਰਾ ਕੁਝ ਬੱਚਿਆਂ ਨੂੰ ਸਿਖਾਇਆ ਜਾਂਦਾ। ਅਖੀਰਲੇ ਦਿਨ ਜਿਹੜੇ ਆ, ਸੈਕਿੰਡ ਲਾਸਟ ਦਿਨ ਬੱਚਿਆਂ ਦੇ ਕੰਪੀਟੀਸ਼ਨ ਹੋਏ ਤੇ ਅੱਜ ਸਾਰੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ, ਜਿਸ ਵਿੱਚ ਸ਼ਹਿਰ ਦੀਆਂ ਮਹਾਨ ਹਸਤੀਆਂ ਪਹੁੰਚੀਆਂ ਤੇ ਪਿੰਡਾਂ ਵਿੱਚੋਂ ਵੀ ਜਿਹੜੇ ਆ ਉਹ ਜਿਹੜੇ ਪੰਥਕ ਸ਼ਖਸੀਅਤਾਂ ਜਿਹੜੀ ਸਾਡੇ ਵਿੱਚ ਪਹੁੰਚੀਆਂ ਬੱਚਿਆਂ ਨੂੰ ਸਨਮਾਨਿਤ ਕਰਨ ਲਈ। ਗੁਰਦੁਆਰਾ ਸੰਤ ਆਸ਼ਰਮ ਦੀ ਸਾਰੀ ਸੰਗਤ ਦਾ, ਸਾਰੇ ਸੇਵਾਦਾਰਾਂ ਦਾ ਤਹਿ ਦਿਲ ਤੋਂ ਧੰਨਵਾਦ, ਖਾਸ ਕਰਕੇ ਜਿਨ੍ਹਾਂ ਨੇ ਬੱਚਿਆਂ ਨੂੰ ਸਿਖਾਇਆ, ਸਰਦਾਰ ਭਾਈ ਜਗਦੇਵ ਸਿੰਘ ਜੀ ਬਾਠ ਸਾਹਿਬ ਵਾਲੇ, ਭਾਈ ਅਮਰਜੀਤ ਸਿੰਘ ਚਿੱਟੀ ਬਾਠ ਸਾਹਿਬ ਵਾਲੇ, ਭਾਈ ਵਿਜੇ ਸਿੰਘ ਜੀ ਹੈੱਡ ਗ੍ਰੰਥੀ ਗੁਰਦੁਆਰਾ ਸੰਤ ਆਸ਼ਰਮ, ਭਾਈ ਹਰਦੀਪ ਸਿੰਘ ਜੀ ਮੱਖਣ, ਸਰਦਾਰ ਸਿਮਰਨਜੀਤ ਸਿੰਘ ਜੀ ਗੱਤਕਾ ਕੋਚ, ਸਰਦਾਰ ਸਤਨਾਮ ਸਿੰਘ ਹੋਣੀਂ ਤੇ ਹੋਰ ਜਿਨ੍ਹਾਂ ਨੇ ਵੀ ਬੱਚਿਆਂ ਨੂੰ ਸਿਖਾਉਣ ਵਿੱਚ ਸਹਾਇਤਾ ਕੀਤੀ, ਬੱਚਿਆਂ ਨੂੰ ਗਾਈਡ ਕੀਤਾ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਜਿਹੜੀ ਸੰਗਤ ਨੇ ਜਿੰਨਾ ਜਿੰਨਾ ਸਹਿਯੋਗ ਕੀਤਾ, ਸਾਰਿਆਂ ਦਾ ਧੰਨਵਾਦ। ਬੱਚਿਆਂ ਨੂੰ ਕੈਸ਼ ਪ੍ਰਾਈਜ਼, ਬੱਚਿਆਂ ਨੂੰ ਸਕੂਲ ਬੈਗ, ਸਰਟੀਫਿਕੇਟ, ਮੈਡਲ, ਕਿੱਟਾਂ, ਸਾਰਾ ਕੁਝ ਜੋ ਬੱਚਿਆਂ ਨੂੰ, ਦਸਤਾਰਾਂ, ਪੱਗਾਂ ਜਿਹੜੀਆਂ ਬੱਚਿਆਂ ਨੂੰ, ਜਿਹੜੇ ਦਸਤਾਰਾਂ ਦੇ ਕੰਪੀਟੀਸ਼ਨ ਵਿੱਚ ਬੱਚਿਆਂ ਨੂੰ ਪੱਗਾਂ ਦਿੱਤੀਆਂ ਗਈਆਂ। ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਕਾਰਜ ਜਿਹੜਾ ਨੇਪਰੇ ਚੜ੍ਹਿਆ। ਵਿਸ਼ੇਸ਼ ਸਹਿਯੋਗ ਸਰਦਾਰ ਵਰਿਆਮ ਸਿੰਘ ਹੋਣਾਂ ਦੀ ਫੈਮਿਲੀ, ਜਿਨ੍ਹਾਂ ਨੇ ਹਰ ਸਾਲ ਦੀ ਤਰ੍ਹਾਂ ਜਿਹੜੇ ਬੱਚਿਆਂ ਨੂੰ ਪ੍ਰਾਈਜ਼ ਦੇਣ ਦੀ ਜਿਹੜੀ ਸੇਵਾ ਕਰਦੇ ਆ, ਸਰਦਾਰ ਨਿਰਮਲਜੀਤ ਸਿੰਘ, ਸਰਦਾਰ ਨਿਰਮਲ ਸਿੰਘ, ਸਰਦਾਰ ਨਵਤੇਜ ਸਿੰਘ ਹੋਣੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮਰ ਕੈਂਪ ਵਿੱਚ ਜਿਨ੍ਹਾਂ ਪਰਿਵਾਰਾਂ ਨੇ, ਜਿਨ੍ਹਾਂ ਨੌਜਵਾਨ ਵੀਰਾਂ ਨੇ, ਜਿਸ ਤਰ੍ਹਾਂ ਸਰਦਾਰ ਹਰਦੀਪ ਸਿੰਘ ਰਿੰਪੂ, ਭਾਈ ਰਵਿੰਦਰਪਾਲ ਸਿੰਘ ਜੀ, ਅਮਿਤ ਭਾਜੀ, ਸਰਦਾਰ ਨਵਤੇਜ ਸਿੰਘ ਜੀ, ਭਾਈ ਅਮਨਦੀਪ ਸਿੰਘ ਜੀ ਤੇ ਹੋਰ ਜਿਹੜੇ ਨੌਜਵਾਨ ਵੀਰ ਜਿਹੜੇ ਮਤਲਬ ਕਿ ਸਾਡੇ ਸਾਰੇ ਗੁਰਦੁਆਰਾ ਸਾਹਿਬ ਦੇ ਜਿਹੜੇ ਮਤਲਬ ਕਿ ਭਰਾ ਨੇ, ਸਮੂਹ ਸੰਗਤ ਨੇ ਜਿਹੜਾ ਇਹ ਕੈਂਪ ਸੀ ਜਿਹੜਾ ਲਗਵਾਇਆ ਹੈ। ਇਸੇ ਤਰ੍ਹਾਂ ਹੀ ਇਹ ਕੈਂਪ ਜਿਹੜਾ ਸਾਲ ਦੀ ਸਾਲ ਚੱਲਦਾ ਰਹੇਗਾ। ਸਾਰੇ ਬੱਚਿਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਵੀ ਆਪਣੇ ਬੱਚਿਆਂ ਨੂੰ ਇੱਥੇ ਲੈ ਕਰਕੇ ਪਹੁੰਚਣ ਦੀ ਜ਼ਰੂਰ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਮਨਜੀਤ ਸਿੰਘ ਰਾਣੀਪੁਰ, ਪ੍ਰਧਾਨ ਭਾਈ ਕਨ੍ਹਈਆ ਚੈਰੀਟੇਬਲ ਸੁਸਾਇਟੀ ਬੜੋਈ ਰਾਣੀਪੁਰ ਅਤੇ ਐਗਜ਼ੈਕਟਿਵ ਮੈਂਬਰ ਸ਼੍ਰੋਮਣੀ ਅਕਾਲੀ ਪੰਥਕ ਲਹਿਰ ਪਠਾਨਕੋਟ ਹਲਕੇ ਤੋਂ ਅੱਜ ਜਿਹੜਾ ਵੀਰਾਂ ਵੱਲੋਂ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨ, ਉਹਨਾਂ ਨੂੰ ਦਸਤਾਰਾਂ ਸਜਾਉਣ ਅਤੇ ਗੱਤਕਾ ਮਾਰਸ਼ਲ ਆਰਟ ਜੋ ਸਿੱਖਾਂ ਦਾ ਹੈ, ਉਹ ਸਿਖਾਉਣ ਦਾ ਜੋ ਉਪਰਾਲਾ ਕੀਤਾ ਹੈ, ਉਹਦੀ ਤਹਿ ਦਿਲੋਂ ਸ਼ਲਾਘਾ ਕਰਦਾ ਹੈ ਤੇ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਇਹਨਾਂ ਸੇਵਕਾਂ ਪਾਸਿਓਂ ਇਦਾਂ ਹੀ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਤੇ ਇਹ ਸੇਵਾਵਾਂ ਜਿਹੜੀਆਂ ਲੈਂਦੇ ਰਹਿਣ, ਤਾਂ ਜੋ ਸਾਡੇ ਬੱਚੇ ਆਪਣਾ ਇਤਿਹਾਸ, ਗੁਰਬਾਣੀ ਅਤੇ ਆਪਣਾ ਜੋ ਸਾਡਾ ਪਹਿਰਾਵਾ ਹੈ, ਉਹਦੇ ਨਾਲ ਜਿਹੜਾ ਹੈ ਉਹ ਜੁੜੇ ਰਹਿਣ, ਕਿਉਂਕਿ ਜਦੋਂ ਤੱਕ ਅਸੀਂ ਆਪਣੇ ਮੂਲ ਨਾਲ ਜੁੜੇ ਰਹਾਂਗੇ, ਜਿਸ ਦਰਖਤ ਦੀਆਂ ਜੜ੍ਹਾਂ ਜੋ ਹਨ ਉਹ ਜ਼ਮੀਨ ਵਿੱਚ ਲੱਗੀਆਂ ਰਹਿੰਦੀਆਂ ਨੇ, ਉਹ ਹਮੇਸ਼ਾ ਲਈ ਹਰਾ ਭਰਾ ਰਹਿੰਦਾ ਹੈ ਤੇ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ। ਇਸ ਕਰਕੇ ਇਹਨਾਂ ਦੇ ਇਸ ਉਪਰਾਲੇ ਲਈ ਅਸੀਂ ਤਹਿ ਦਿਲੋਂ ਜਿਹੜਾ ਹੈ ਉਹ ਧੰਨਵਾਦ ਕਰਦੇ ਹਾਂ ਸਤਿਗੁਰੂ ਦਾ ਤੇ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀਓ ਇਹਨਾਂ ਨੂੰ ਇਸੇ ਤਰ੍ਹਾਂ ਚੜ੍ਹਦੀਆਂ ਕਲਾਂ ਦਾ ਜੀਵਨ ਬਖਸ਼ਣ ਤੇ ਇਹਨਾਂ ਤੋਂ ਇਸੇ ਪਾਸੋਂ ਇਦਾਂ ਹੀ ਸੇਵਾਵਾਂ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਠਾਨਕੋਟ ਦੇ ਮਿਸ਼ਨ ਰੋਡ ਵਿਖੇ ਸਥਿਤ ਗੁਰਦੁਆਰਾ ਸ਼੍ਰੀ ਸੰਤ ਆਸ਼ਰਮ ਵਿਖੇ ਸਮਰ ਕੈਂਪ ਦਾ ਆਯੋਜਨ ਕੀਤਾ ਗਿਆ ਹੈ ਤੇ ਦੱਸ ਦਈਏ, ਹਰ ਸਾਲ ਇਹ ਸਮਰ ਕੈਂਪ ਜਿਹੜਾ ਹੈ ਬੱਚਿਆਂ ਦੇ ਲਈ ਲਗਾਇਆ ਜਾਂਦਾ ਹੈ ਤਾਂ ਕਿ ਬੱਚੇ ਜਿਹੜੇ ਨੇ ਸਿੱਖੀ ਇਤਿਹਾਸ ਦੇ ਬਾਰੇ ਜਾਣ ਸਕਣ, ਆਪਣੇ ਵੀਰ ਯੋਧਿਆਂ ਦੇ ਬਾਰੇ ਤੇ ਗੁਰੂਆਂ ਬਾਰੇ ਜਿਹੜੀ ਹੈ ਉਹਨਾਂ ਨੂੰ ਜਾਣਕਾਰੀ ਹੋ ਸਕੇ। ਤੇ ਉਪਰਾਲਾ ਜਿਹੜਾ ਹੈ ਉਹ ਕੀਤਾ ਜਾਂਦਾ ਹੈ ਪ੍ਰਬੰਧਕ ਕਮੇਟੀ ਦੇ ਵੱਲੋਂ, ਜਿੱਥੇ ਕਿ 100 ਤੋਂ ਵੱਧ ਬੱਚਿਆਂ ਨੇ ਜਿਹੜਾ ਹੈ ਸਮਰ ਕੈਂਪ ਦੇ ਵਿੱਚ ਹਿੱਸਾ ਲਿਆ ਤੇ 8 ਤੋਂ ਲੈ ਕੇ 14 ਤਰੀਕ ਤੱਕ ਇਹ ਸਮਰ ਕੈਂਪ ਜਿਹੜਾ ਹੈ ਲੱਗਿਆ ਸੀ, ਜਿੱਥੇ ਕਿ ਬੱਚਿਆਂ ਨੂੰ ਗੁਰਬਾਣੀ, ਗੁਰਸ਼ਬਦ, ਗੱਤਕਾ, ਦੁਮਾਲੇ ਅਤੇ ਦਸਤਾਰਬੰਦੀ ਕਰਨਾ ਜਿਹੜਾ ਹੈ ਸਿਖਾਇਆ ਜਾਂਦਾ ਤੇ ਫਿਰ ਉਸ ਤੋਂ ਬਾਅਦ ਮੁਕਾਬਲੇ ਹੁੰਦੇ ਨੇ ਤੇ 15 ਤਰੀਕ ਨੂੰ ਇਸ ਦਾ ਫਾਈਨਲ ਮੁਕਾਬਲਾ ਜਿਹੜਾ ਹੈ ਉਹ ਕਰਵਾਇਆ ਗਿਆ ਸੀ, ਜਿਸ ਦੇ ਵਿੱਚ ਪਹਿਲੇ, ਦੂਜੇ ਤੇ ਤੀਜੇ ਸਥਾਨ ਤੇ ਰਹਿਣ ਵਾਲੇ ਬੱਚਿਆਂ ਨੂੰ ਜਿਹੜਾ ਹੈ ਸਨਮਾਨਿਤ ਵੀ ਕੀਤਾ ਗਿਆ ਤੇ ਸਨਮਾਨਿਤ ਉਹਨਾਂ ਨੂੰ ਜਿਹੜਾ ਹੈ ਆਏ ਹੋਏ ਮੁੱਖ ਮਹਿਮਾਨਾਂ ਦੇ ਵੱਲੋਂ ਕੀਤਾ ਗਿਆ, ਜਿਸ ਦੀ ਜਾਣਕਾਰੀ ਪ੍ਰਬੰਧਕ ਕਮੇਟੀ ਦੇ ਵੱਲੋਂ ਸਾਡੇ ਨਾਲ ਸਾਂਝੀ ਕੀਤੀ ਗਈ ਹੈ। ਆਓ ਦੇਖਦੇ ਹਾਂ ਤਸਵੀਰਾਂ ਤੇ ਜਾਣਕਾਰੀ ਲੈਂਦੇ ਹਾਂ ਪ੍ਰਬੰਧਕ ਕਮੇਟੀ ਤੋਂ, ਕਿਸ ਤਰ੍ਹਾਂ ਦੇ ਨਾਲ ਇਹ ਸਮਰ ਕੈਂਪ ਜਿਹੜਾ ਹੈ ਸਫਲਤਾਪੂਰਵਕ ਸੰਪੰਨ ਜਿਹੜਾ ਹੈ ਉਹ ਹੋਇਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਦੇ ਬੇਨਤੀ ਹੈ ਕਿ ਗੁਰਦੁਆਰਾ ਸੰਤ ਆਸ਼ਰਮ ਮਿਸ਼ਨ ਰੋਡ ਪਠਾਨਕੋਟ ਸੰਤ ਬਾਬਾ ਇਕਬਾਲ ਸਿੰਘ ਜੀ ਦੇ ਤਪ ਸਥਾਨ ਵਿਖੇ ਹਰ ਸਾਲ ਬੱਚਿਆਂ ਨੂੰ ਸਿੱਖੀ ਵੱਲ ਪ੍ਰੇਰਿਤ ਕਰਨ ਲਈ ਇੱਕ ਗੁਰਮਤਿ ਸਮਰ ਕੈਂਪ ਲਗਾਇਆ ਜਾਂਦਾ ਗਰਮੀ ਦੀ ਛੁੱਟੀਆਂ ਦੇ ਵਿੱਚ, ਤਾਂ ਜੋ ਬੱਚੇ ਜਿਹੜੇ ਆ ਉਹ ਮਾੜੀ ਸੁਸਾਇਟੀ ਤੋਂ ਬਚ ਕੇ ਸਿੱਖੀ ਵਾਲੇ ਪਾਸੇ ਲੱਗ ਸਕਣ। ਇਸ ਕੈਂਪ ਦੇ ਵਿੱਚ ਬੱਚਿਆਂ ਨੂੰ ਇਤਿਹਾਸ, ਗੁਰਬਾਣੀ, ਦਸਤਾਰਾਂ, ਦੁਮਾਲੇ, ਗੱਤਕਾ ਸਾਰਾ ਕੁਝ ਬੱਚਿਆਂ ਨੂੰ ਸਿਖਾਇਆ ਜਾਂਦਾ। ਅਖੀਰਲੇ ਦਿਨ ਜਿਹੜੇ ਆ, ਸੈਕਿੰਡ ਲਾਸਟ ਦਿਨ ਬੱਚਿਆਂ ਦੇ ਕੰਪੀਟੀਸ਼ਨ ਹੋਏ ਤੇ ਅੱਜ ਸਾਰੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ, ਜਿਸ ਵਿੱਚ ਸ਼ਹਿਰ ਦੀਆਂ ਮਹਾਨ ਹਸਤੀਆਂ ਪਹੁੰਚੀਆਂ ਤੇ ਪਿੰਡਾਂ ਵਿੱਚੋਂ ਵੀ ਜਿਹੜੇ ਆ ਉਹ ਜਿਹੜੇ ਪੰਥਕ ਸ਼ਖਸੀਅਤਾਂ ਜਿਹੜੀ ਸਾਡੇ ਵਿੱਚ ਪਹੁੰਚੀਆਂ ਬੱਚਿਆਂ ਨੂੰ ਸਨਮਾਨਿਤ ਕਰਨ ਲਈ। ਗੁਰਦੁਆਰਾ ਸੰਤ ਆਸ਼ਰਮ ਦੀ ਸਾਰੀ ਸੰਗਤ ਦਾ, ਸਾਰੇ ਸੇਵਾਦਾਰਾਂ ਦਾ ਤਹਿ ਦਿਲ ਤੋਂ ਧੰਨਵਾਦ, ਖਾਸ ਕਰਕੇ ਜਿਨ੍ਹਾਂ ਨੇ ਬੱਚਿਆਂ ਨੂੰ ਸਿਖਾਇਆ, ਸਰਦਾਰ ਭਾਈ ਜਗਦੇਵ ਸਿੰਘ ਜੀ ਬਾਠ ਸਾਹਿਬ ਵਾਲੇ, ਭਾਈ ਅਮਰਜੀਤ ਸਿੰਘ ਚਿੱਟੀ ਬਾਠ ਸਾਹਿਬ ਵਾਲੇ, ਭਾਈ ਵਿਜੇ ਸਿੰਘ ਜੀ ਹੈੱਡ ਗ੍ਰੰਥੀ ਗੁਰਦੁਆਰਾ ਸੰਤ ਆਸ਼ਰਮ, ਭਾਈ ਹਰਦੀਪ ਸਿੰਘ ਜੀ ਮੱਖਣ, ਸਰਦਾਰ ਸਿਮਰਨਜੀਤ ਸਿੰਘ ਜੀ ਗੱਤਕਾ ਕੋਚ, ਸਰਦਾਰ ਸਤਨਾਮ ਸਿੰਘ ਹੋਣੀ ਤੇ ਹੋਰ ਜਿਨ੍ਹਾਂ ਨੇ ਵੀ ਬੱਚਿਆਂ ਨੂੰ ਸਿਖਾਉਣ ਵਿੱਚ ਸਹਾਇਤਾ ਕੀਤੀ, ਬੱਚਿਆਂ ਨੂੰ ਗਾਈਡ ਕੀਤਾ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਜਿਹੜੀ ਸੰਗਤ ਨੇ ਜਿੰਨਾ ਜਿੰਨਾ ਸਹਿਯੋਗ ਕੀਤਾ, ਸਾਰਿਆਂ ਦਾ ਧੰਨਵਾਦ। ਬੱਚਿਆਂ ਨੂੰ ਕੈਸ਼ ਪ੍ਰਾਈਜ਼, ਬੱਚਿਆਂ ਨੂੰ ਸਕੂਲ ਬੈਗ, ਸਰਟੀਫਿਕੇਟ, ਮੈਡਲ, ਕਿੱਟਾਂ, ਸਾਰਾ ਕੁਝ ਜੋ ਬੱਚਿਆਂ ਨੂੰ ਦਸਤਾਰਾਂ, ਪੱਗਾਂ ਜਿਹੜੀਆਂ ਬੱਚਿਆਂ ਨੂੰ, ਜਿਹੜੇ ਦਸਤਾਰਾਂ ਦੇ ਕੰਪੀਟੀਸ਼ਨ ਵਿੱਚ ਬੱਚਿਆਂ ਨੂੰ ਪੱਗਾਂ ਦਿੱਤੀਆਂ ਗਈਆਂ। ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਕਾਰਜ ਜਿਹੜਾ ਨੇਪਰੇ ਚੜ੍ਹਿਆ। ਵਿਸ਼ੇਸ਼ ਸਹਿਯੋਗ ਸਰਦਾਰ ਵਰਿਆਮ ਸਿੰਘ ਹੋਣਾਂ ਦੀ ਫੈਮਿਲੀ, ਜਿਨ੍ਹਾਂ ਨੇ ਹਰ ਸਾਲ ਦੀ ਤਰ੍ਹਾਂ ਜਿਹੜੇ ਬੱਚਿਆਂ ਨੂੰ ਪ੍ਰਾਈਜ਼ ਦੇਣ ਦੀ ਜਿਹੜੀ ਸੇਵਾ ਕਰਦੇ ਆ, ਸਰਦਾਰ ਨਿਰਮਲਜੀਤ ਸਿੰਘ, ਸਰਦਾਰ ਨਿਰਮਲ ਸਿੰਘ, ਸਰਦਾਰ ਨਵਤੇਜ ਸਿੰਘ ਹੋਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮਰ ਕੈਂਪ ਵਿੱਚ ਜਿਨ੍ਹਾਂ ਪਰਿਵਾਰਾਂ ਨੇ, ਜਿਨ੍ਹਾਂ ਨੌਜਵਾਨ ਵੀਰਾਂ ਨੇ, ਜਿਸ ਤਰ੍ਹਾਂ ਸਰਦਾਰ ਹਰਦੀਪ ਸਿੰਘ ਰਿੰਪੂ, ਭਾਈ ਰਵਿੰਦਰਪਾਲ ਸਿੰਘ ਜੀ ਅਮਿਤ ਭਾਜੀ, ਸਰਦਾਰ ਨਵਤੇਜ ਸਿੰਘ ਜੀ, ਭਾਈ ਅਮਨਦੀਪ ਸਿੰਘ ਜੀ ਤੇ ਹੋਰ ਜਿਹੜੇ ਨੌਜਵਾਨ ਵੀਰ ਜਿਹੜੇ ਮਤਲਬ ਕਿ ਸਾਡੇ ਸਾਰੇ ਗੁਰਦੁਆਰਾ ਸਾਹਿਬ ਦੇ ਜਿਹੜੇ ਮਤਲਬ ਕਿ ਭਰਾ ਨੇ, ਸਮੂਹ ਸੰਗਤ ਨੇ ਜਿਹੜਾ ਇਹ ਕੈਂਪ ਸੀ ਜਿਹੜਾ ਲਗਵਾਇਆ ਹੈ। ਇਸੇ ਤਰ੍ਹਾਂ ਹੀ ਇਹ ਕੈਂਪ ਜਿਹੜਾ ਸਾਲ ਦੀ ਸਾਲ ਚੱਲਦਾ ਰਹੇਗਾ। ਸਾਰੇ ਬੱਚਿਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਵੀ ਆਪਣੇ ਬੱਚਿਆਂ ਨੂੰ ਇੱਥੇ ਲੈ ਕਰਕੇ ਪਹੁੰਚਣ ਦੀ ਜ਼ਰੂਰ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਮਨਜੀਤ ਸਿੰਘ ਰਾਣੀਪੁਰ, ਪ੍ਰਧਾਨ ਭਾਈ ਕਨ੍ਹਈਆ ਚੈਰੀਟੇਬਲ ਸੁਸਾਇਟੀ ਬੜੋਈ ਰਾਣੀਪੁਰ ਅਤੇ ਐਗਜ਼ੈਕਟਿਵ ਮੈਂਬਰ ਸ਼੍ਰੋਮਣੀ ਅਕਾਲੀ ਪੰਥਕ ਲਹਿਰ ਪਠਾਨਕੋਟ ਹਲਕੇ ਤੋਂ ਅੱਜ ਜਿਹੜਾ ਵੀਰਾਂ ਵੱਲੋਂ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨ, ਉਹਨਾਂ ਨੂੰ ਦਸਤਾਰਾਂ ਸਜਾਉਣ ਅਤੇ ਗੱਤਕਾ ਮਾਰਸ਼ਲ ਆਰਟ ਜੋ ਸਿੱਖਾਂ ਦਾ ਹੈ, ਉਹ ਸਿਖਾਉਣ ਦਾ ਜੋ ਉਪਰਾਲਾ ਕੀਤਾ ਹੈ, ਉਹਦੀ ਤਹਿ ਦਿਲੋਂ ਸ਼ਲਾਘਾ ਕਰਦਾ ਹੈ ਤੇ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਇਹਨਾਂ ਸੇਵਕਾਂ ਪਾਸਿਓਂ ਇਦਾਂ ਹੀ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਤੇ ਇਹ ਸੇਵਾਵਾਂ ਜਿਹੜੀਆਂ ਲੈਂਦੇ ਰਹਿਣ, ਤਾਂ ਜੋ ਸਾਡੇ ਬੱਚੇ ਆਪਣਾ ਇਤਿਹਾਸ, ਗੁਰਬਾਣੀ ਅਤੇ ਆਪਣਾ ਜੋ ਸਾਡਾ ਪਹਿਰਾਵਾ ਹੈ, ਉਹਦੇ ਨਾਲ ਜਿਹੜਾ ਹੈ ਉਹ ਜੁੜੇ ਰਹਿਣ। ਕਿਉਂਕਿ ਜਦੋਂ ਤੱਕ ਅਸੀਂ ਆਪਣੇ ਮੂਲ ਨਾਲ ਜੁੜੇ ਰਹਾਂਗੇ, ਜਿਸ ਦਰਖਤ ਦੀਆਂ ਜੜ੍ਹਾਂ ਜੋ ਹਨ ਉਹ ਜ਼ਮੀਨ ਵਿੱਚ ਲੱਗੀਆਂ ਰਹਿੰਦੀਆਂ ਨੇ, ਉਹ ਹਮੇਸ਼ਾ ਲਈ ਹਰਾ ਭਰਾ ਰਹਿੰਦਾ ਹੈ ਤੇ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ। ਇਸ ਕਰਕੇ ਇਹਨਾਂ ਦੇ ਇਸ ਉਪਰਾਲੇ ਲਈ ਅਸੀਂ ਤਹਿ ਦਿਲੋਂ ਜਿਹੜਾ ਹੈ ਉਹ ਧੰਨਵਾਦ ਕਰਦੇ ਹਾਂ ਸਤਿਗੁਰੂ ਦਾ ਤੇ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀਓ ਇਹਨਾਂ ਨੂੰ ਇਸੇ ਤਰ੍ਹਾਂ ਚੜ੍ਹਦੀਆਂ ਕਲਾਂ ਦਾ ਜੀਵਨ ਬਖਸ਼ਣ ਤੇ ਇਹਨਾਂ ਤੋਂ ਇਸੇ ਪਾਸੋਂ ਇਦਾਂ ਹੀ ਸੇਵਾਵਾਂ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਠਾਨਕੋਟ ਵਿਖੇ ਪਠਾਨਕੋਟ ਦੇ ਮਿਸ਼ਨ ਰੋਡ ਵਿਖੇ ਸਥਿਤ ਗੁਰਦੁਆਰਾ ਸ਼੍ਰੀ ਸੰਤ ਆਸ਼ਰਮ ਵਿਖੇ ਸਮਰ ਕੈਂਪ ਦਾ ਆਯੋਜਨ ਕੀਤਾ ਗਿਆ ਹੈ ਤੇ ਦੱਸ ਦਈਏ, ਹਰ ਸਾਲ ਇਹ ਸਮਰ ਕੈਂਪ ਜਿਹੜਾ ਹੈ ਬੱਚਿਆਂ ਦੇ ਲਈ ਲਗਾਇਆ ਜਾਂਦਾ ਹੈ ਤਾਂ ਕਿ ਬੱਚੇ ਜਿਹੜੇ ਨੇ ਸਿੱਖੀ ਇਤਿਹਾਸ ਦੇ ਬਾਰੇ ਜਾਣ ਸਕਣ, ਆਪਣੇ ਵੀਰ ਯੋਧਿਆਂ ਦੇ ਬਾਰੇ ਤੇ ਗੁਰੂਆਂ ਬਾਰੇ ਜਿਹੜੀ ਹੈ ਉਹਨਾਂ ਨੂੰ ਜਾਣਕਾਰੀ ਹੋ ਸਕੇ। ਤੇ ਉਪਰਾਲਾ ਜਿਹੜਾ ਹੈ ਉਹ ਕੀਤਾ ਜਾਂਦਾ ਹੈ ਪ੍ਰਬੰਧਕ ਕਮੇਟੀ ਦੇ ਵੱਲੋਂ, ਜਿੱਥੇ ਕਿ 100 ਤੋਂ ਵੱਧ ਬੱਚਿਆਂ ਨੇ ਜਿਹੜਾ ਹੈ ਸਮਰ ਕੈਂਪ ਦੇ ਵਿੱਚ ਹਿੱਸਾ ਲਿਆ ਤੇ 8 ਤੋਂ ਲੈ ਕੇ 14 ਤਰੀਕ ਤੱਕ ਇਹ ਸਮਰ ਕੈਂਪ ਜਿਹੜਾ ਹੈ ਲੱਗਿਆ ਸੀ, ਜਿੱਥੇ ਕਿ ਬੱਚਿਆਂ ਨੂੰ ਗੁਰਬਾਣੀ, ਗੁਰਸ਼ਬਦ, ਗੱਤਕਾ, ਦੁਮਾਲੇ ਅਤੇ ਦਸਤਾਰਬੰਦੀ ਕਰਨਾ ਜਿਹੜਾ ਹੈ ਸਿਖਾਇਆ ਜਾਂਦਾ ਤੇ ਫਿਰ ਉਸ ਤੋਂ ਬਾਅਦ ਮੁਕਾਬਲੇ ਹੁੰਦੇ ਨੇ। ਤੇ 15 ਤਰੀਕ ਨੂੰ ਇਸ ਦਾ ਫਾਈਨਲ ਮੁਕਾਬਲਾ ਜਿਹੜਾ ਹੈ ਉਹ ਕਰਵਾਇਆ ਗਿਆ ਸੀ, ਜਿਸ ਦੇ ਵਿੱਚ ਪਹਿਲੇ, ਦੂਜੇ ਤੇ ਤੀਜੇ ਸਥਾਨ ਤੇ ਰਹਿਣ ਵਾਲੇ ਬੱਚਿਆਂ ਨੂੰ ਜਿਹੜਾ ਹੈ ਸਨਮਾਨਿਤ ਵੀ ਕੀਤਾ ਗਿਆ ਤੇ ਸਨਮਾਨਿਤ ਉਹਨਾਂ ਨੂੰ ਜਿਹੜਾ ਹੈ ਆਏ ਹੋਏ ਮੁੱਖ ਮਹਿਮਾਨਾਂ ਦੇ ਵੱਲੋਂ ਕੀਤਾ ਗਿਆ, ਜਿਸ ਦੀ ਜਾਣਕਾਰੀ ਪ੍ਰਬੰਧਕ ਕਮੇਟੀ ਦੇ ਵੱਲੋਂ ਸਾਡੇ ਨਾਲ ਸਾਂਝੀ ਕੀਤੀ ਗਈ ਹੈ। ਆਓ ਦੇਖਦੇ ਹਾਂ ਤਸਵੀਰਾਂ ਤੇ ਜਾਣਕਾਰੀ ਲੈਂਦੇ ਹਾਂ ਪ੍ਰਬੰਧਕ ਕਮੇਟੀ ਤੋਂ, ਕਿਸ ਤਰ੍ਹਾਂ ਦੇ ਨਾਲ ਇਹ ਸਮਰ ਕੈਂਪ ਜਿਹੜਾ ਹੈ ਸਫਲਤਾਪੂਰਵਕ ਸੰਪੰਨ ਜਿਹੜਾ ਹੈ ਉਹ ਹੋਇਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਦੇ ਬੇਨਤੀ ਹੈ ਕਿ ਗੁਰਦੁਆਰਾ ਸੰਤ ਆਸ਼ਰਮ ਮਿਸ਼ਨ ਰੋਡ ਪਠਾਨਕੋਟ ਸੰਤ ਬਾਬਾ ਇਕਬਾਲ ਸਿੰਘ ਜੀ ਦੇ ਤਪ ਸਥਾਨ ਵਿਖੇ ਹਰ ਸਾਲ ਬੱਚਿਆਂ ਨੂੰ ਸਿੱਖੀ ਵੱਲ ਪ੍ਰੇਰਿਤ ਕਰਨ ਲਈ ਇੱਕ ਗੁਰਮਤ ਸਮਰ ਕੈਂਪ ਲਗਾਇਆ ਜਾਂਦਾ ਗਰਮੀ ਦੀ ਛੁੱਟੀਆਂ ਦੇ ਵਿੱਚ, ਤਾਂ ਜੋ ਬੱਚੇ ਜਿਹੜੇ ਆ ਉਹ ਮਾੜੀ ਸੁਸਾਇਟੀ ਤੋਂ ਬਚ ਕੇ ਸਿੱਖੀ ਵਾਲੇ ਪਾਸੇ ਲੱਗ ਸਕਣ। ਇਸ ਕੈਂਪ ਦੇ ਵਿੱਚ ਬੱਚਿਆਂ ਨੂੰ ਇਤਿਹਾਸ, ਗੁਰਬਾਣੀ, ਦਸਤਾਰਾਂ, ਦੁਮਾਲੇ, ਗੱਤਕਾ ਸਾਰਾ ਕੁਝ ਬੱਚਿਆਂ ਨੂੰ ਸਿਖਾਇਆ ਜਾਂਦਾ। ਅਖੀਰਲੇ ਦਿਨ ਜਿਹੜੇ ਆ, ਸੈਕਿੰਡ ਲਾਸਟ ਦਿਨ ਬੱਚਿਆਂ ਦੇ ਕੰਪੀਟੀਸ਼ਨ ਹੋਏ ਤੇ ਅੱਜ ਸਾਰੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ, ਜਿਸ ਵਿੱਚ ਸ਼ਹਿਰ ਦੀਆਂ ਮਹਾਨ ਹਸਤੀਆਂ ਪਹੁੰਚੀਆਂ ਤੇ ਪਿੰਡਾਂ ਵਿੱਚੋਂ ਵੀ ਜਿਹੜੇ ਆ ਉਹ ਜਿਹੜੇ ਪੰਥਕ ਸ਼ਖਸੀਅਤਾਂ ਜਿਹੜੀ ਸਾਡੇ ਵਿੱਚ ਪਹੁੰਚੀਆਂ ਬੱਚਿਆਂ ਨੂੰ ਸਨਮਾਨਿਤ ਕਰਨ ਲਈ। ਗੁਰਦੁਆਰਾ ਸੰਤ ਆਸ਼ਰਮ ਦੀ ਸਾਰੀ ਸੰਗਤ ਦਾ, ਸਾਰੇ ਸੇਵਾਦਾਰਾਂ ਦਾ ਤਹਿ ਦਿਲ ਤੋਂ ਧੰਨਵਾਦ, ਖਾਸ ਕਰਕੇ ਜਿਨ੍ਹਾਂ ਨੇ ਬੱਚਿਆਂ ਨੂੰ ਸਿਖਾਇਆ, ਸਰਦਾਰ ਭਾਈ ਜਗਦੇਵ ਸਿੰਘ ਜੀ ਬਾੜ ਸਾਹਿਬ ਵਾਲੇ, ਭਾਈ ਅਮਰਜੀਤ ਸਿੰਘ ਚਿੱਟੀ ਬਾੜ ਸਾਹਿਬ ਵਾਲੇ, ਭਾਈ ਵਿਜੇ ਸਿੰਘ ਜੀ ਹੈੱਡ ਗ੍ਰੰਥੀ ਗੁਰਦੁਆਰਾ ਸੰਤ ਆਸ਼ਰਮ, ਭਾਈ ਹਰਦੀਪ ਸਿੰਘ ਜੀ ਮੱਖਣ, ਸਰਦਾਰ ਸਿਮਰਨਜੀਤ ਸਿੰਘ ਜੀ ਗੱਤਕਾ ਕੋਚ, ਸਰਦਾਰ ਸਤਨਾਮ ਸਿੰਘ ਹੋਣੀ ਤੇ ਹੋਰ ਜਿਨ੍ਹਾਂ ਨੇ ਵੀ ਬੱਚਿਆਂ ਨੂੰ ਸਿਖਾਉਣ ਵਿੱਚ ਸਹਾਇਤਾ ਕੀਤੀ, ਬੱਚਿਆਂ ਨੂੰ ਗਾਈਡ ਕੀਤਾ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਜਿਹੜੀ ਸੰਗਤ ਨੇ ਜਿੰਨਾ ਜਿੰਨਾ ਸਹਿਯੋਗ ਕੀਤਾ, ਸਾਰਿਆਂ ਦਾ ਧੰਨਵਾਦ। ਬੱਚਿਆਂ ਨੂੰ ਕੈਸ਼ ਪ੍ਰਾਈਜ਼, ਬੱਚਿਆਂ ਨੂੰ ਸਕੂਲ ਬੈਗ, ਸਰਟੀਫਿਕੇਟ, ਮੈਡਲ, ਕਿੱਟਾਂ, ਸਾਰਾ ਕੁਝ ਜੋ ਬੱਚਿਆਂ ਨੂੰ, ਦਸਤਾਰਾਂ, ਪੱਗਾਂ ਜਿਹੜੀਆਂ ਬੱਚਿਆਂ ਨੂੰ, ਜਿਹੜੇ ਦਸਤਾਰਾਂ ਦੇ ਕੰਪੀਟੀਸ਼ਨ ਵਿੱਚ ਬੱਚਿਆਂ ਨੂੰ ਪੱਗਾਂ ਦਿੱਤੀਆਂ ਗਈਆਂ। ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਕਾਰਜ ਜਿਹੜਾ ਨੇਪਰੇ ਚੜਿਆ। ਵਿਸ਼ੇਸ਼ ਸਹਿਯੋਗ ਸਰਦਾਰ ਵਰਿਆਮ ਸਿੰਘ ਹੋਣਾ ਦੀ ਫੈਮਿਲੀ, ਜਿਨ੍ਹਾਂ ਨੇ ਹਰ ਸਾਲ ਦੀ ਤਰ੍ਹਾਂ ਜਿਹੜੇ ਬੱਚਿਆਂ ਨੂੰ ਪ੍ਰਾਈਜ਼ ਦੇਣ ਦੀ ਜਿਹੜੀ ਸੇਵਾ ਕਰਦੇ ਆ, ਸਰਦਾਰ ਨਿਰਮਲਜੀਤ ਸਿੰਘ, ਸਰਦਾਰ ਨਿਰਮਲ ਸਿੰਘ, ਸਰਦਾਰ ਨਵਤੇਜ ਸਿੰਘ ਹੋਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਸ ਸਮਰ ਕੈਂਪ ਵਿੱਚ ਜਿਨ੍ਹਾਂ ਪਰਿਵਾਰਾਂ ਨੇ, ਜਿਨ੍ਹਾਂ ਨੌਜਵਾਨ ਵੀਰਾਂ ਨੇ, ਜਿਸ ਤਰ੍ਹਾਂ ਸਰਦਾਰ ਹਰਦੀਪ ਸਿੰਘ ਰਿੰਪੂ, ਭਾਈ ਰਵਿੰਦਰਪਾਲ ਸਿੰਘ ਜੀ, ਅਮਿਤ ਭਾਜੀ, ਸਰਦਾਰ ਨਵਤੇਜ ਸਿੰਘ ਜੀ, ਭਾਈ ਅਮਨਦੀਪ ਸਿੰਘ ਜੀ ਤੇ ਹੋਰ ਜਿਹੜੇ ਨੌਜਵਾਨ ਵੀਰ ਜਿਹੜੇ ਮਤਲਬ ਕਿ ਸਾਡੇ ਸਾਰੇ ਗੁਰਦੁਆਰਾ ਸਾਹਿਬ ਦੇ ਜਿਹੜੇ ਮਤਲਬ ਕਿ ਭਰਾ ਨੇ, ਸਮੂਹ ਸੰਗਤ ਨੇ ਜਿਹੜਾ ਇਹ ਕੈਂਪ ਸੀ ਜਿਹੜਾ ਲਗਵਾਇਆ ਹੈ। ਇਸੇ ਤਰ੍ਹਾਂ ਹੀ ਇਹ ਕੈਂਪ ਜਿਹੜਾ ਸਾਲ ਦੀ ਸਾਲ ਚੱਲਦਾ ਰਹੇਗਾ। ਸਾਰੇ ਬੱਚਿਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਵੀ ਆਪਣੇ ਬੱਚਿਆਂ ਨੂੰ ਇੱਥੇ ਲੈ ਕਰਕੇ ਪਹੁੰਚਣ ਦੀ ਜ਼ਰੂਰ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਮਨਜੀਤ ਸਿੰਘ ਰਾਣੀਪੁਰ, ਪ੍ਰਧਾਨ ਭਾਈ ਕਨ੍ਹਈਆ ਚੈਰੀਟੇਬਲ ਸੁਸਾਇਟੀ ਬੜੋਈ ਰਾਣੀਪੁਰ ਅਤੇ ਐਗਜ਼ੈਕਟਿਵ ਮੈਂਬਰ ਸ਼੍ਰੋਮਣੀ ਅਕਾਲੀ ਪੰਥਕ ਲਹਿਰ ਪਠਾਨਕੋਟ ਹਲਕੇ ਤੋਂ ਅੱਜ ਜਿਹੜਾ ਵੀਰਾਂ ਵੱਲੋਂ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨ, ਉਹਨਾਂ ਨੂੰ ਦਸਤਾਰਾਂ ਸਜਾਉਣ ਅਤੇ ਗੱਤਕਾ ਮਾਰਸ਼ਲ ਆਰਟ ਜੋ ਸਿੱਖਾਂ ਦਾ ਹੈ ਉਹ ਸਿਖਾਉਣ ਦਾ ਜੋ ਉਪਰਾਲਾ ਕੀਤਾ ਹੈ, ਉਹਦੀ ਤਹਿ ਦਿਲੋਂ ਸ਼ਲਾਘਾ ਕਰਦਾ ਹੈ ਤੇ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਇਹਨਾਂ ਸੇਵਕਾਂ ਪਾਸਿਓਂ ਇਦਾਂ ਹੀ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਤੇ ਇਹ ਸੇਵਾਵਾਂ ਜਿਹੜੀਆਂ ਲੈਂਦੇ ਰਹਿਣ, ਤਾਂ ਜੋ ਸਾਡੇ ਬੱਚੇ ਆਪਣਾ ਇਤਿਹਾਸ, ਗੁਰਬਾਣੀ ਅਤੇ ਆਪਣਾ ਜੋ ਸਾਡਾ ਪਹਿਰਾਵਾ ਹੈ ਉਹਦੇ ਨਾਲ ਜਿਹੜਾ ਹੈ ਉਹ ਜੁੜੇ ਰਹਿਣ, ਕਿਉਂਕਿ ਜਦੋਂ ਤੱਕ ਅਸੀਂ ਆਪਣੇ ਮੂਲ ਨਾਲ ਜੁੜੇ ਰਹਾਂਗੇ, ਜਿਸ ਦਰਖਤ ਦੀਆਂ ਜੜ੍ਹਾਂ ਜੋ ਹਨ ਉਹ ਜ਼ਮੀਨ ਵਿੱਚ ਲੱਗੀਆਂ ਰਹਿੰਦੀਆਂ ਨੇ, ਉਹ ਹਮੇਸ਼ਾ ਲਈ ਹਰਾ ਭਰਾ ਰਹਿੰਦਾ ਹੈ ਤੇ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ। ਇਸ ਕਰਕੇ ਇਹਨਾਂ ਦੇ ਇਸ ਉਪਰਾਲੇ ਲਈ ਅਸੀਂ ਤਹਿ ਦਿਲੋਂ ਜਿਹੜਾ ਹੈ ਉਹ ਧੰਨਵਾਦ ਕਰਦੇ ਹਾਂ ਸਤਿਗੁਰੂ ਦਾ ਤੇ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀਓ ਇਹਨਾਂ ਨੂੰ ਇਸੇ ਤਰ੍ਹਾਂ ਚੜ੍ਹਦੀਆਂ ਕਲਾਂ ਦਾ ਜੀਵਨ ਬਖਸ਼ਣ ਤੇ ਇਹਨਾਂ ਤੋਂ ਇਸੇ ਪਾਸੋਂ ਇਦਾਂ ਹੀ ਸੇਵਾਵਾਂ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਠਾਨਕੋਟ ਵਿਖੇ ਪਠਾਨਕੋਟ ਦੇ ਮਿਸ਼ਨ ਰੋਡ ਵਿਖੇ ਸਥਿਤ ਗੁਰਦੁਆਰਾ ਸ਼੍ਰੀ ਸੰਤ ਆਸ਼ਰਮ ਵਿਖੇ ਸਮਰ ਕੈਂਪ ਦਾ ਆਯੋਜਨ ਕੀਤਾ ਗਿਆ ਹੈ ਤੇ ਦੱਸ ਦਈਏ, ਹਰ ਸਾਲ ਇਹ ਸਮਰ ਕੈਂਪ ਜਿਹੜਾ ਹੈ ਬੱਚਿਆਂ ਦੇ ਲਈ ਲਗਾਇਆ ਜਾਂਦਾ ਹੈ ਤਾਂ ਕਿ ਬੱਚੇ ਜਿਹੜੇ ਨੇ ਸਿੱਖੀ ਇਤਿਹਾਸ ਦੇ ਬਾਰੇ ਜਾਣ ਸਕਣ, ਆਪਣੇ ਵੀਰ ਯੋਧਿਆਂ ਦੇ ਬਾਰੇ ਤੇ ਗੁਰੂਆਂ ਬਾਰੇ ਜਿਹੜੀ ਹੈ ਉਹਨਾਂ ਨੂੰ ਜਾਣਕਾਰੀ ਹੋ ਸਕੇ। ਤੇ ਉਪਰਾਲਾ ਜਿਹੜਾ ਹੈ ਉਹ ਕੀਤਾ ਜਾਂਦਾ ਹੈ ਪ੍ਰਬੰਧਕ ਕਮੇਟੀ ਦੇ ਵੱਲੋਂ, ਜਿੱਥੇ ਕਿ 100 ਤੋਂ ਵੱਧ ਬੱਚਿਆਂ ਨੇ ਜਿਹੜਾ ਹੈ ਸਮਰ ਕੈਂਪ ਦੇ ਵਿੱਚ ਹਿੱਸਾ ਲਿਆ ਤੇ 8 ਤੋਂ ਲੈ ਕੇ 14 ਤਰੀਕ ਤੱਕ ਇਹ ਸਮਰ ਕੈਂਪ ਜਿਹੜਾ ਹੈ ਲੱਗਿਆ ਸੀ, ਜਿੱਥੇ ਕਿ ਬੱਚਿਆਂ ਨੂੰ ਗੁਰਬਾਣੀ, ਗੁਰਸ਼ਬਦ, ਗੱਤਕਾ, ਦੁਮਾਲੇ ਅਤੇ ਦਸਤਾਰਬੰਦੀ ਕਰਨਾ ਜਿਹੜਾ ਹੈ ਸਿਖਾਇਆ ਜਾਂਦਾ ਤੇ ਫਿਰ ਉਸ ਤੋਂ ਬਾਅਦ ਮੁਕਾਬਲੇ ਹੁੰਦੇ ਨੇ। ਤੇ 15 ਤਰੀਕ ਨੂੰ ਇਸ ਦਾ ਫਾਈਨਲ ਮੁਕਾਬਲਾ ਜਿਹੜਾ ਹੈ ਉਹ ਕਰਵਾਇਆ ਗਿਆ ਸੀ, ਜਿਸ ਦੇ ਵਿੱਚ ਪਹਿਲੇ, ਦੂਜੇ ਤੇ ਤੀਜੇ ਸਥਾਨ ਤੇ ਰਹਿਣ ਵਾਲੇ ਬੱਚਿਆਂ ਨੂੰ ਜਿਹੜਾ ਹੈ ਸਨਮਾਨਿਤ ਵੀ ਕੀਤਾ ਗਿਆ ਤੇ ਸਨਮਾਨਿਤ ਉਹਨਾਂ ਨੂੰ ਜਿਹੜਾ ਹੈ ਆਏ ਹੋਏ ਮੁੱਖ ਮਹਿਮਾਨਾਂ ਦੇ ਵੱਲੋਂ ਕੀਤਾ ਗਿਆ, ਜਿਸ ਦੀ ਜਾਣਕਾਰੀ ਪ੍ਰਬੰਧਕ ਕਮੇਟੀ ਦੇ ਵੱਲੋਂ ਸਾਡੇ ਨਾਲ ਸਾਂਝੀ ਕੀਤੀ ਗਈ ਹੈ। ਆਓ ਦੇਖਦੇ ਹਾਂ ਤਸਵੀਰਾਂ ਤੇ ਜਾਣਕਾਰੀ ਲੈਂਦੇ ਹਾਂ ਪ੍ਰਬੰਧਕ ਕਮੇਟੀ ਤੋਂ, ਕਿਸ ਤਰ੍ਹਾਂ ਦੇ ਨਾਲ ਇਹ ਸਮਰ ਕੈਂਪ ਜਿਹੜਾ ਹੈ ਸਫਲਤਾਪੂਰਵਕ ਸੰਪੰਨ ਜਿਹੜਾ ਹੈ ਉਹ ਹੋਇਆ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਮੂਹ ਸਾਧ ਸੰਗਤ ਦੇ ਬੇਨਤੀ ਹੈ ਕਿ ਗੁਰਦੁਆਰਾ ਸੰਤ ਆਸ਼ਰਮ ਮਿਸ਼ਨ ਰੋਡ ਪਠਾਨਕੋਟ ਸੰਤ ਬਾਬਾ ਇਕਬਾਲ ਸਿੰਘ ਜੀ ਦੇ ਤਪ ਸਥਾਨ ਵਿਖੇ ਹਰ ਸਾਲ ਬੱਚਿਆਂ ਨੂੰ ਸਿੱਖੀ ਵੱਲ ਪ੍ਰੇਰਿਤ ਕਰਨ ਲਈ ਇੱਕ ਗੁਰਮਤਿ ਸਮਰ ਕੈਂਪ ਲਗਾਇਆ ਜਾਂਦਾ ਗਰਮੀ ਦੀ ਛੁੱਟੀਆਂ ਦੇ ਵਿੱਚ, ਤਾਂ ਜੋ ਬੱਚੇ ਜਿਹੜੇ ਆ ਉਹ ਮਾੜੀ ਸੁਸਾਇਟੀ ਤੋਂ ਬਚ ਕੇ ਸਿੱਖੀ ਵਾਲੇ ਪਾਸੇ ਲੱਗ ਸਕਣ। ਇਸ ਕੈਂਪ ਦੇ ਵਿੱਚ ਬੱਚਿਆਂ ਨੂੰ ਇਤਿਹਾਸ, ਗੁਰਬਾਣੀ, ਦਸਤਾਰਾਂ, ਦਮਾਲੇ, ਗੱਤਕਾ ਸਾਰਾ ਕੁਝ ਬੱਚਿਆਂ ਨੂੰ ਸਿਖਾਇਆ ਜਾਂਦਾ। ਅਖੀਰਲੇ ਦਿਨ ਜਿਹੜੇ ਆ, ਸੈਕਿੰਡ ਲਾਸਟ ਦਿਨ ਬੱਚਿਆਂ ਦੇ ਕੰਪੀਟੀਸ਼ਨ ਹੋਏ ਤੇ ਅੱਜ ਸਾਰੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ, ਜਿਸ ਵਿੱਚ ਸ਼ਹਿਰ ਦੀਆਂ ਮਹਾਨ ਹਸਤੀਆਂ ਪਹੁੰਚੀਆਂ ਤੇ ਪਿੰਡਾਂ ਵਿੱਚੋਂ ਵੀ ਜਿਹੜੇ ਆ ਉਹ ਜਿਹੜੇ ਪੰਥਕ ਸ਼ਖਸੀਅਤਾਂ ਜਿਹੜੀ ਸਾਡੇ ਵਿੱਚ ਪਹੁੰਚੀਆਂ ਬੱਚਿਆਂ ਨੂੰ ਸਨਮਾਨਿਤ ਕਰਨ ਲਈ। ਗੁਰਦੁਆਰਾ ਸੰਤ ਆਸ਼ਰਮ ਦੀ ਸਾਰੀ ਸੰਗਤ ਦਾ, ਸਾਰੇ ਸੇਵਾਦਾਰਾਂ ਦਾ ਤਹਿ ਦਿਲ ਤੋਂ ਧੰਨਵਾਦ, ਖਾਸ ਕਰਕੇ ਜਿਨ੍ਹਾਂ ਨੇ ਬੱਚਿਆਂ ਨੂੰ ਸਿਖਾਇਆ, ਸਰਦਾਰ ਭਾਈ ਜਗਦੇਵ ਸਿੰਘ ਜੀ ਬਾਠ ਸਾਹਿਬ ਵਾਲੇ, ਭਾਈ ਅਮਰਜੀਤ ਸਿੰਘ ਚਿੱਟੀ ਬਾਠ ਸਾਹਿਬ ਵਾਲੇ, ਭਾਈ ਵਿਜੇ ਸਿੰਘ ਜੀ ਹੈੱਡ ਗ੍ਰੰਥੀ ਗੁਰਦੁਆਰਾ ਸੰਤ ਆਸ਼ਰਮ, ਭਾਈ ਹਰਦੀਪ ਸਿੰਘ ਜੀ ਮੱਖਣ, ਸਰਦਾਰ ਸਿਮਰਨਜੀਤ ਸਿੰਘ ਜੀ ਗੱਤਕਾ ਕੋਚ, ਸਰਦਾਰ ਸਤਨਾਮ ਸਿੰਘ ਹੋਣੀ ਤੇ ਹੋਰ ਜਿਨ੍ਹਾਂ ਨੇ ਵੀ ਬੱਚਿਆਂ ਨੂੰ ਸਿਖਾਉਣ ਵਿੱਚ ਸਹਾਇਤਾ ਕੀਤੀ, ਬੱਚਿਆਂ ਨੂੰ ਗਾਈਡ ਕੀਤਾ, ਸਾਰਿਆਂ ਦਾ ਤਹਿ ਦਿਲ ਤੋਂ ਧੰਨਵਾਦ। ਜਿਹੜੀ ਸੰਗਤ ਨੇ ਜਿੰਨਾ ਜਿੰਨਾ ਸਹਿਯੋਗ ਕੀਤਾ, ਸਾਰਿਆਂ ਦਾ ਧੰਨਵਾਦ। ਬੱਚਿਆਂ ਨੂੰ ਕੈਸ਼ ਪ੍ਰਾਈਜ਼, ਬੱਚਿਆਂ ਨੂੰ ਸਕੂਲ ਬੈਗ, ਸਰਟੀਫਿਕੇਟ, ਮੈਡਲ, ਕਿੱਟਾਂ, ਸਾਰਾ ਕੁਝ ਜੋ ਬੱਚਿਆਂ ਨੂੰ ਦਸਤਾਰਾਂ, ਪੱਗਾਂ ਜਿਹੜੀਆਂ ਬੱਚਿਆਂ ਨੂੰ, ਜਿਹੜੇ ਦਸਤਾਰਾਂ ਦੇ ਕੰਪੀਟੀਸ਼ਨ ਵਿੱਚ ਬੱਚਿਆਂ ਨੂੰ ਪੱਗਾਂ ਦਿੱਤੀਆਂ ਗਈਆਂ। ਸਾਰੀ ਸੰਗਤ ਦੇ ਸਹਿਯੋਗ ਦੇ ਨਾਲ ਇਹ ਜਿਹੜਾ ਕਾਰਜ ਜਿਹੜਾ ਨੇਪਰੇ ਚੜ੍ਹਿਆ। ਵਿਸ਼ੇਸ਼ ਸਹਿਯੋਗ ਸਰਦਾਰ ਵਰਿਆਮ ਸਿੰਘ ਹੋਣਾਂ ਦੀ ਫੈਮਿਲੀ, ਜਿਨ੍ਹਾਂ ਨੇ ਹਰ ਸਾਲ ਦੀ ਤਰ੍ਹਾਂ ਜਿਹੜੇ ਬੱਚਿਆਂ ਨੂੰ ਪ੍ਰਾਈਜ਼ ਦੇਣ ਦੀ ਜਿਹੜੀ ਸੇਵਾ ਕਰਦੇ ਆ, ਸਰਦਾਰ ਨਿਰਮਲਜੀਤ ਸਿੰਘ, ਸਰਦਾਰ ਨਿਰਮਲ ਸਿੰਘ, ਸਰਦਾਰ ਨਵਤੇਜ ਸਿੰਘ ਹੋਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਸਮਰ ਕੈਂਪ ਵਿੱਚ ਜਿਨ੍ਹਾਂ ਪਰਿਵਾਰਾਂ ਨੇ, ਜਿਨ੍ਹਾਂ ਨੌਜਵਾਨ ਵੀਰਾਂ ਨੇ, ਜਿਸ ਤਰ੍ਹਾਂ ਸਰਦਾਰ ਹਰਦੀਪ ਸਿੰਘ ਰਿੰਪੂ, ਭਾਈ ਰਵਿੰਦਰਪਾਲ ਸਿੰਘ ਜੀ ਅਮਿਤ ਭਾਜੀ, ਸਰਦਾਰ ਨਵਤੇਜ ਸਿੰਘ ਜੀ, ਭਾਈ ਅਮਨਦੀਪ ਸਿੰਘ ਜੀ ਤੇ ਹੋਰ ਜਿਹੜੇ ਨੌਜਵਾਨ ਵੀਰ ਜਿਹੜੇ ਮਤਲਬ ਕਿ ਸਾਡੇ ਸਾਰੇ ਗੁਰਦੁਆਰਾ ਸਾਹਿਬ ਦੇ ਜਿਹੜੇ ਮਤਲਬ ਕਿ ਭਰਾ ਨੇ, ਸਮੂਹ ਸੰਗਤ ਨੇ ਜਿਹੜਾ ਇਹ ਕੈਂਪ ਸੀ ਜਿਹੜਾ ਲਗਵਾਇਆ ਹੈ। ਇਸੇ ਤਰ੍ਹਾਂ ਹੀ ਇਹ ਕੈਂਪ ਜਿਹੜਾ ਸਾਲ ਦੀ ਸਾਲ ਚੱਲਦਾ ਰਹੇਗਾ। ਸਾਰੇ ਬੱਚਿਆਂ ਨੂੰ, ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਹੈ ਵੀ ਆਪਣੇ ਬੱਚਿਆਂ ਨੂੰ ਇੱਥੇ ਲੈ ਕਰਕੇ ਪਹੁੰਚਣ ਦੀ ਜ਼ਰੂਰ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਭਾਈ ਮਨਜੀਤ ਸਿੰਘ ਰਾਣੀਪੁਰ, ਪ੍ਰਧਾਨ ਭਾਈ ਕਨ੍ਹਈਆ ਚੈਰੀਟੇਬਲ ਸੁਸਾਇਟੀ ਬੜੋਈ ਰਾਣੀਪੁਰ ਅਤੇ ਐਗਜ਼ੈਕਟਿਵ ਮੈਂਬਰ ਸ਼੍ਰੋਮਣੀ ਅਕਾਲੀ ਪੰਥਕ ਲਹਿਰ ਪਠਾਨਕੋਟ ਹਲਕੇ ਤੋਂ ਅੱਜ ਜਿਹੜਾ ਵੀਰਾਂ ਵੱਲੋਂ ਬੱਚਿਆਂ ਨੂੰ ਗੁਰਬਾਣੀ ਨਾਲ ਜੋੜਨ, ਉਹਨਾਂ ਨੂੰ ਦਸਤਾਰਾਂ ਸਜਾਉਣ ਅਤੇ ਗੱਤਕਾ ਮਾਰਸ਼ਲ ਆਰਟ ਜੋ ਸਿੱਖਾਂ ਦਾ ਹੈ, ਉਹ ਸਿਖਾਉਣ ਦਾ ਜੋ ਉਪਰਾਲਾ ਕੀਤਾ ਹੈ, ਉਹਦੀ ਤਹਿ ਦਿਲੋਂ ਸ਼ਲਾਘਾ ਕਰਦਾ ਹੈ ਤੇ ਸਤਿਗੁਰਾਂ ਦੇ ਚਰਨਾਂ 'ਚ ਅਰਦਾਸ ਕਰਦਾ ਕਿ ਸਤਿਗੁਰੂ ਸੱਚੇ ਪਾਤਸ਼ਾਹ ਆਪਣੇ ਇਹਨਾਂ ਸੇਵਕਾਂ ਪਾਸਿਓਂ ਇਦਾਂ ਹੀ ਆਪਣਾ ਮਿਹਰ ਭਰਿਆ ਹੱਥ ਰੱਖ ਕੇ ਤੇ ਇਹ ਸੇਵਾਵਾਂ ਜਿਹੜੀਆਂ ਲੈਂਦੇ ਰਹਿਣ, ਤਾਂ ਜੋ ਸਾਡੇ ਬੱਚੇ ਆਪਣਾ ਇਤਿਹਾਸ, ਗੁਰਬਾਣੀ ਅਤੇ ਆਪਣਾ ਜੋ ਸਾਡਾ ਪਹਿਰਾਵਾ ਹੈ, ਉਹਦੇ ਨਾਲ ਜਿਹੜਾ ਹੈ ਉਹ ਜੁੜੇ ਰਹਿਣ। ਕਿਉਂਕਿ ਜਦੋਂ ਤੱਕ ਅਸੀਂ ਆਪਣੇ ਮੂਲ ਨਾਲ ਜੁੜੇ ਰਹਾਂਗੇ, ਜਿਸ ਦਰਖਤ ਦੀਆਂ ਜੜ੍ਹਾਂ ਜੋ ਹਨ ਉਹ ਜ਼ਮੀਨ ਵਿੱਚ ਲੱਗੀਆਂ ਰਹਿੰਦੀਆਂ ਨੇ, ਉਹ ਹਮੇਸ਼ਾ ਲਈ ਹਰਾ ਭਰਾ ਰਹਿੰਦਾ ਹੈ ਤੇ ਚੜ੍ਹਦੀ ਕਲਾ ਵਿੱਚ ਰਹਿੰਦਾ ਹੈ। ਇਸ ਕਰਕੇ ਇਹਨਾਂ ਦੇ ਇਸ ਉਪਰਾਲੇ ਲਈ ਅਸੀਂ ਤਹਿ ਦਿਲੋਂ ਜਿਹੜਾ ਹੈ ਉਹ ਧੰਨਵਾਦ ਕਰਦੇ ਹਾਂ ਸਤਿਗੁਰੂ ਦਾ ਤੇ ਸੱਚੇ ਪਾਤਸ਼ਾਹ ਦੇ ਚਰਨਾਂ ਵਿੱਚ ਅਰਦਾਸ ਕਰਦੇ ਹਾਂ ਕਿ ਸਤਿਗੁਰੂ ਸੱਚੇ ਪਾਤਸ਼ਾਹ ਜੀਓ ਇਹਨਾਂ ਨੂੰ ਇਸੇ ਤਰ੍ਹਾਂ ਚੜ੍ਹਦੀਆਂ ਕਲਾਂ ਦਾ ਜੀਵਨ ਬਖਸ਼ਣ ਤੇ ਇਹਨਾਂ ਤੋਂ ਇਸੇ ਪਾਸੋਂ ਇਦਾਂ ਹੀ ਸੇਵਾਵਾਂ ਲੈਂਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ।